ਲੋ ਜੀ, ਲੋ ਜੀ, ਰਾਤ ਦੇਖੋ ਮੌਸਮ। ਖੈਰ, ਕਣਕਾਂ ਤਾਂ ਖੜੀਆਂ ਹੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Proud to be a Farmer ਤੇ। ਲੋ ਵੀ ਮਿੱਤਰੋ, ਵੀਡੀਓ ਅੱਜ ਪਾ ਰਹੇ ਹਾਂ ਬਹੁਤ ਟਾਈਮ ਬਾਅਦ, ਕਿਉਂਕਿ ਬਸ ਬਿਜੀ ਹੋ ਗਏ ਸੀ ਕੰਮਾਂ ਕਾਰਾਂ 'ਚ। ਇੱਕ ਆਪਣੇ ਘਰ ਰੱਬ ਨੇ ਧੀ ਦੀ ਦਾਤ ਦਿੱਤੀ ਹੈ, ਇਸ ਕਰਕੇ ਉੱਧਰ ਬਿਜੀ ਹੋ ਗਏ ਸੀ। ਸੋ ਇਸ ਕਰਕੇ ਕੋਈ ਵੀਡੀਓ ਨਹੀਂ ਪਈ। ਹੁਣ ਤੋਂ ਆਪਾਂ ਰੋਜ਼ ਵੀਡੀਓ ਪਾਇਆ ਕਰਾਂਗੇ, ਕਿਉਂਕਿ ਸੀਜ਼ਨ ਆ ਗਿਆ ਹੁਣ, ਨਾਲੇ ਹੁਣ ਵਿਹਲੇ ਜੇ ਥੋੜ੍ਹੇ ਜਿਹੇ ਹੋ ਗਏ, ਹੁਣ ਰੈਗੂਲਰ ਬਲੌਗ ਆਇਆ ਕਰਨਗੇ। ਸੋ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਅੱਜ ਕੱਢਣੀ ਆਪਾਂ ਸਰੋਂ, ਇਸ ਕਰਕੇ ਮੈਂ ਚੱਲ ਸੋਚ ਲਿਆ ਵੀ ਬਲੌਗ ਬਣਾ ਲਈਏ। ਆਹ ਟਰਾਲੀ ਆਪਾਂ ਨੇ ਕੱਲ੍ਹ ਸ਼ਾਮ ਨੂੰ ਭਰ ਕੇ ਖੜ੍ਹਾ ਲਈ ਸੀ। ਆਹ ਖੜ੍ਹਾ ਝੋਟਾ ਆਪਣਾ ਉੱਧਰ। ਹਜੇ ਉਹ ਸਰੋਂ ਹੈ ਜਿਹੜੀ ਲੱਦਣੀ ਆ, ਉਹ ਇੱਕ ਟਰਾਲੀ ਹੋਰ 'ਚ, ਇੱਕ ਟਰਾਲੀ ਹੋਰ ਆ ਰਹੀ ਹੈ, ਉਹ 'ਚ ਲੱਦਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਕਣਕਾਂ ਤਾਂ ਲਗਭਗ ਹੁਣ ਸਾਰੇ ਕਿਤੇ ਆਈਆਂ ਹੀ ਪਈਆਂ। ਆਹ ਪੂਰੀ ਸੁੱਕੀ ਆ, ਇਹ ਸਾਰਿਆਂ ਨਾਲੋਂ ਅਗੇਤੀ ਸੀ। ਦੇਖੋ ਹੁਣ ਇਹ ਕਦੋਂ ਵੱਢਦੇ ਆ। ਪਿੰਡ 'ਚ ਮੈਨੂੰ ਲੱਗਦਾ ਸਾਰਿਆਂ ਨਾਲੋਂ ਅਗੇਤੀ ਆਹ ਸਰੋਂ ਇਹ ਹੈਗੀ ਹੈ, 34-35 ਭਰੀਆਂ ਇਹ। ਦੇਖਦੇ ਆ ਹੁਣ ਟਰਾਲੀ 'ਚ ਇੱਕ 'ਚ ਆ ਜੂ ਕਿ ਨਹੀਂ, ਚਾਰ ਪੰਜ ਹੋ ਗਈਆਂ। ਟਰਾਲੀ ਹਜੇ ਪਾ ਕੇ ਲਿਆ ਰਿਹਾ, ਆਪਾਂ ਉਹਨਾਂ ਦੀ ਕਰ ਰਹੇ ਹਾਂ ਵੇਟ। ਫਿਰ ਤੁਹਾਨੂੰ ਅੱਗੇ ਦਿਖਾਉਣੇ ਆ ਵੀ ਸਰੋਂ ਨਿਕਲਦੀ ਕਿਵੇਂ ਆ ਤੇ ਸਰੋਂ ਦਾ ਝਾੜ ਕੀ ਰਹਿੰਦਾ। ਸਾਡੇ ਤਾਂ ਹਜੇ ਵਾਢੀ ਸ਼ੁਰੂ ਨਹੀਂ ਹੋਈ। ਕਿਹੜੇ ਕਿਹੜੇ ਏਰੀਏ 'ਚ ਪੰਜਾਬ 'ਚ ਵਾਢੀ ਸ਼ੁਰੂ ਹੋ ਗਈ, ਕਮੈਂਟ ਕਰਕੇ ਦੱਸਿਓ। ਆਹ ਦੇਖ ਲਓ, ਸਾਰੀ ਧਰਤੀ ਸੁਨਹਿਰੀ ਹੋਈ ਪਈ ਹੈ। ਬਸ ਜਦੋਂ ਚੱਲ ਪਿਆ ਕੰਮ, ਫਿਰ ਤਾਂ 4-5 ਦਿਨਾਂ ਦੀ ਖੇਡ ਆ, ਫਿਰ ਤਾਂ ਸਾਰੀ ਮਿੰਟੋ ਮਿੰਟੀ ਮਸ਼ੀਨਾਂ ਨੇ ਲਪੇਟ ਦੇਣਾ ਏਰੀਆ। ਲਓ ਜੀ, ਆ ਗਈ ਦੂਜੀ ਟਰਾਲੀ, ਇਹ 'ਚ ਰੱਖਾਂਗੇ ਹੁਣ ਸਰੋਂ। ਦੇਖਦੇ ਆ ਇਹ 'ਚ ਆ ਜੂ ਕਿ ਨਹੀਂ। ਲਓ ਜੀ, ਟਰਾਲੀ ਲੱਗਿਆ ਇੱਧਰ ਨੂੰ ਮੋੜ ਕੇ ਲਾਉਣ, ਕਿਉਂਕਿ ਹਵਾ ਚੱਲ ਰਹੀ ਹੈ, ਹਵਾ ਬਾਹਲੀ ਤੇਜ਼ ਹੈ। ਬੱਸ ਘੁਮਾ ਦੇ ਉਰੋਂ।
ਲਓ ਜੀ, ਆਹ ਚੱਲ ਰਿਹਾ ਪ੍ਰੋਗਰਾਮ ਸਰੋਂ ਕੱਢਣ ਦਾ। ਇੱਥੇ ਆਪਣੇ ਮੂਹਰੇ ਇੱਕ ਟਰਾਲੀ ਹੋਰ ਆ ਗਈ ਜੀ ਸਾਤੋਂ ਪਹਿਲਾਂ, ਇਸ ਕਰਕੇ ਉਹਦੀ ਵਾਰੀ ਲੱਗ ਗਈ। ਆਹ ਟਰਾਲੀ ਇੱਕ ਕੱਢ ਗਏ, ਹੁਣ ਦੂਜੀ 'ਚ ਲੈਣ ਗਏ ਆ। ਆਪਾਂ ਬੈਠੇ ਆ ਇੱਥੇ, ਇਹ ਤੋਂ ਬਾਅਦ ਆਪਾਂ ਨੰਬਰ ਲਾ ਲਾਂਗੇ। ਹਵਾ ਨੇ ਇੱਕ ਬੁਰਾ ਹਾਲ ਕਰ ਰੱਖਿਆ ਅੱਜ। ਉਹ ਹਨੇਰੀ ਚੱਲ ਰਹੀ ਹੈ। ਲਓ ਜੀ, ਚੱਲ ਰਿਹਾ ਕੰਮ ਮਾਰੋ ਮਾਰ, ਦੂਜੀ ਟਰਾਲੀ ਤੇ ਆ ਗਏ। ਔਖਾ ਹੈ ਕੰਮ। ਲਓ ਜੀ, ਹੋ ਗਿਆ ਫਾਈਨਲ ਕੰਮ, ਤਿੰਨੇ ਟਰਾਲੀਆਂ ਚੋਂ ਨਿਕਲ ਗਈ। ਇਹ ਕਿੱਧਰੋਂ ਆ ਗਈ? ਓਏ, ਆਹ ਤੇਰੀ ਚੂਹੀ ਪਾਲੀ ਹੋਈ ਆ। ਸਰੋਂ ਨੇ ਅੱਜ ਲੇਟ ਕਰਾ ਤੇ, ਹੁਣ ਵੱਢਾਂਗੇ ਕੱਖ। ਪੂਰੀ ਇੱਥੇ ਰੱਬ ਦੇਖੋ, ਰੱਬ ਵੀ ਕਹਿਰ ਕਰ ਰਿਹਾ ਪੂਰਾ। ਵੀ ਦੱਸ, ਫਸਲਾਂ ਪੱਕੀਆਂ ਪਈਆਂ, ਕਾਹਤੋਂ ਹੁਣ ਆ ਰਹੇ ਆ। ਮੌਸਮ ਪੂਰਾ ਖਰਾਬ ਕਰ ਰੱਖਿਆ। ਚਲੋ, ਵੱਸ ਵੀ ਹੈ ਨਹੀਂ ਇਹ ਕਿਸੇ ਦੇ, ਉਹਦੀਆਂ ਉਹੀ ਜਾਣਦਾ, ਸਭ ਦਾ ਹੀ ਫਿਕਰ ਹੈ। ਆਪਾਂ ਮੱਝਾਂ ਦਾ ਫਿਕਰ ਕਰੀਏ, ਕੱਖ ਵੱਢ ਕੇ ਲੈ ਜਾਈਏ, ਇਸ ਤੋਂ ਪਹਿਲਾਂ ਕਿ ਇੱਥੇ ਭਿੱਜ ਜਾਈਏ। ਲਓ ਜੀ, ਮਾੜਾ ਮਾੜਾ ਮੀਂਹ ਪੈ ਰਿਹਾ, ਕਿਣ ਮਿਣ ਕਣੀ ਹੋ ਰਹੀ ਹੈ, ਹਨੇਰੀ ਬਹੁਤ ਚੱਲ ਰਹੀ ਆ। ਆਪਾਂ ਪਹੁੰਚ ਗਏ ਫਾਰਮ ਤੇ, ਫੀਡ ਪਾਉਣੀ ਆ। ਆ ਪਈ ਆ ਸਾਰੀ ਫੀਡ।
ਚਕਾਵਾਂ? ਲੋ ਜੀ, ਲੱਗਿਆ ਫੀਡ ਪਾਉਣ। ਖਰਾਬ ਮੌਸਮ, ਲੇਟ ਹੋ ਗਿਆ ਅੱਜ, ਸਰੋਂ ਨੇ ਲੇਟ ਕਰਤੇ, ਨਹੀਂ ਤਾਂ ਕਦ ਦਾ ਟਾਈਮ ਨਾਲ ਕੰਮ ਨਿਬੜ ਜਾਂਦਾ। ਲੋ ਜੀ, ਰਾਤ ਦੇਖੋ ਮੌਸਮ ਖਰਾਬ ਹੋਇਆ ਆ, ਇੰਨੇ ਮਰ ਗਏ। ਕਿੰਨੇ ਆ? 14 ਹਨਾ? ਆਹ ਦੇਖੋ ਹੁਣ ਇਹਨਾਂ ਦੀ ਭਰਪਾਈ ਕਿਵੇਂ ਹੋਊ, ਇਹ ਦੇਖ ਲਓ। ਮੌਸਮ ਖਰਾਬ ਕਾਰਨ ਆ ਸਾਰੇ 14 ਮਰ ਗਏ। ਦਿਲ ਪਤਲਾ ਹੁੰਦਾ ਇਹਨਾਂ ਦਾ ਹਨਾ। ਚਲੋ ਖੈਰ, ਚਲੋ ਵਾਧੇ ਘਾਟੇ ਚੱਲਦੇ ਰਹਿੰਦੇ ਆ, ਕਦੇ ਬਚ ਵੀ ਜਾਂਦੇ ਆ, ਕਦੇ ਮਰ ਵੀ ਜਾਂਦੇ ਆ। ਬਾਕੀ ਮੌਸਮ ਦੀ ਮਾਰ ਸਾਰੀ ਹਰੇਕ ਚੀਜ਼ ਤੇ ਹੁੰਦੀ ਹੈ, ਫਸਲਾਂ ਤੇ ਵੀ, ਇਹਨਾਂ ਤੇ ਵੀ। ਖੈਰ, ਜਿਹੜੀ ਕੱਲ੍ਹ ਸਰੋਂ ਕੱਢੀ ਸੀ, ਝਾੜ ਵਧੀਆ ਦੇ ਗਈ। ਆਹ ਇੱਕ ਵਿੱਘਾ ਜਗ੍ਹਾ ਸੀ ਮੈਨੂੰ ਲੱਗਦਾ, ਵਿੱਘੇ ਤੋਂ ਥੋੜ੍ਹਾ ਜਿਹਾ, ਵਿੱਘਾ ਹੀ ਹੋਊ। ਤੇ ਆਪਣੇ ਚਾਰ ਥੈਲੇ ਹੋ ਗਏ ਸੀ ਤਕਰੀਬਨ। ਜੇ 40 ਕੁ ਕਿਲੋ ਦੀ, ਵੈਸੇ 40 ਕਿਲੋ ਤੋਂ ਵੱਧ ਸੀ ਥੈਲੇ, ਮਣ ਦੇ ਹਿਸਾਬ ਨਾਲ ਲਾਈਏ ਆਪਣਾ 4 ਮਣ ਸਰੋਂ ਹੋ ਗਈ ਇੱਕ ਵਿੱਘੇ ਚੋਂ। ਤੇ ਉਦੋਂ ਬਾਅਦ ਕਿੱਲੇ ਦੀ ਆਪੇ ਲਾ ਲਓ, ਫਿਰ ਦੇਖ ਲਓ ਕਿੱਲੇ ਦੀ ਕਿੰਨੀ ਹੋ ਗਈ। ਸਰੋਂ ਆਪਾਂ ਦੇਸੀ ਬੀਜਦੇ ਹੁੰਦੇ ਆ, ਦੇਸੀ ਦਾ ਤੇਲ ਵਧੀਆ ਹੁੰਦਾ। ਹੁਣ ਇਹ 'ਚ ਕੱਖ ਬੀਜ ਦਾਂਗੇ। ਰੌਣੀ ਇਹਦੀ ਕਰਤੀ ਸੀ, ਖੈਰ ਰਾਤ ਮੀਂਹ ਵੀ ਪੈ ਗਿਆ। ਹੁਣ ਇਹਦਾ ਜਦੋਂ ਬੱਤ ਆ ਗਿਆ, ਉਦੋਂ ਇਹਨੂੰ ਬੀਜ ਦਾਂਗੇ। ਨਾਲੇ ਤੁਹਾਨੂੰ ਦਿਖਾਵਾਂਗੇ, ਆ ਖੜੇ ਕਰਚੇ ਵਿੱਚ ਹੀ ਵਾਹਾਂਗੇ। ਇੱਧਰ ਧਨੀਆ, ਮਿਰਚਾਂ, ਭਿੰਡੀਆਂ ਸਾਰੀਆਂ ਲਾਈਆਂ ਹੋਈਆਂ। ਉਹ ਇੱਕ ਕੱਦੂ ਹਜੇ ਫਲ ਲੱਗ ਗਏ ਚੱਕਣ।
ਪਿਆਜ਼ ਨਹੀਂ ਇਸ ਵਾਰੀ ਵਧੀਆ ਹੋਏ, ਪਤਾ ਨਹੀਂ ਪੌਦ ਦਾ ਕੋਈ ਚੱਕਰ ਰਹਿ ਗਿਆ ਵੀ ਪੌਦ ਨਹੀਂ ਵਧੀਆ ਆਈ। ਆਹ ਦੇਖੋ, ਇੱਧਰ ਆਹ ਮੋਟੇ ਆ, ਆਹ ਪਤਲੀ ਰਹਿ ਗਈ। ਇੱਕੋ ਜਗ੍ਹਾ ਤੋਂ ਪੌਦ ਲਿਆਂਦੀ ਹੈ। ਇਹ ਨਹੀਂ ਸਮਝ ਆਇਆ ਵੀ ਐਤਕੀਂ ਕੀ, ਐਤਕੀਂ ਸਭ ਦੀ ਥੋੜ੍ਹੇ ਥੋੜ੍ਹੇ ਜਿਹੇ ਬੁਰਾ ਹਾਲ ਹੀ ਆ ਪਿਆਜ਼ਾਂ ਦਾ ਐਤਕੀਂ। ਇੱਧਰ ਆ ਵਿੱਚ ਹੀ ਧਨੀਆ। ਟਮਾਟਰਾਂ ਨੇ ਫਲ ਵਧੀਆ ਚੱਕਿਆ। ਟਮਾਟਰ ਥੋੜ੍ਹੇ ਜਿਹੇ ਹੋਰ ਲਿਆ ਕੇ ਲਾਉਣੇ ਆ। ਆਏਂ ਆ ਬਾਈ, ਘਰ ਦੀ ਦਾਲ ਸਬਜ਼ੀ ਵਧੀਆ ਹੋ ਜਾਂਦੀ ਹੈ। ਖੈਰ, ਇੰਨੀ ਕੁ ਸੁੱਖ ਰਹਿ ਗਈ ਵੀ ਜਿਹੜੇ ਹਿਸਾਬ ਨਾਲ ਹਨੇਰੀ ਚੱਲੀ ਆ, ਕਣਕਾਂ ਖੜ੍ਹੀਆਂ, ਡਿੱਗੀਆਂ ਨਹੀਂ ਹੈਗੀਆਂ, ਵਧੀਆ ਹਜੇ ਖੜ੍ਹੀਆਂ। ਜਿੱਥੇ ਹੁਣ ਦੋ ਕੁ ਦਿਨਾਂ ਨੂੰ ਕੰਮ ਚੱਲਣਾ ਸੀ, ਮੀਂਹ ਕਾਰਨ ਹੁਣ ਚਲੋ ਫੇਰ ਹਫ਼ਤੇ ਤੇ ਗੱਲ ਵਗ ਗਈ। ਆਹ ਹੁਣ ਜਿਵੇਂ ਲਾ ਲਓ, ਆਹ ਬੰਦੇ ਦੀ ਪੂਰੀ ਸਲਾਹ ਸੀ ਵੀ ਦੋ ਦਿਨਾਂ ਨੂੰ ਵੱਢ ਲਾਂਗੇ। ਹੁਣ ਆਹ ਮੀਂਹ ਨਾਲ ਫੇਰ ਸਿੱਲੀ ਜਿਹੀ ਹੋ ਗਈ। ਹੁਣ ਇਹ ਲਾ ਲਓ 4-5 ਦਿਨ ਤੇ ਜਾਊ ਗੱਲ। ਵਧੀਆ, ਨਹੀਂ ਇਹ ਪੱਕੀ ਖੜ੍ਹੀ ਸੀ। ਅਜੇ ਸਾਡੇ ਤਾਂ ਵਾਢੀ ਕਿਤੇ ਸ਼ੁਰੂ ਨਹੀਂ ਹੋਈ, ਇੱਕ ਘਰ ਨੇ ਮੈਨੂੰ ਲੱਗਦਾ ਵੱਢੀ ਹੈ। ਆਹ ਇੱਕ ਕੱਦੂ ਹੋਰ ਹਨੇਰੀ ਨੇ ਟੇਢੇ ਕਰਤੇ, ਇਹਨਾਂ ਤੇ ਮਿੱਟੀ ਲਵਾ ਹੋਊ ਹੁਣ। ਯਾਰ ਦੇਖੋ, ਫਲ ਤਾਂ ਸਾਰੇ ਯਾਨੀ ਫੁੱਲ ਜਿਹੇ ਕੱਢ ਰੱਖੇ ਆ। ਹੁਣ ਆਹ ਮੀਂਹ ਪੈ ਗਿਆ, ਹੁਣ ਵਧੀਆ ਉਤਰਨ ਲੱਗ ਜਾਣਗੇ। ਸਾਡੇ ਇਹਨਾਂ ਨੂੰ ਕਹਿੰਦੇ ਨੇ ਚੱਪਣ ਕੱਦੂ। ਤੁਸੀਂ ਕਮੈਂਟਾਂ 'ਚ ਦੱਸ ਸਕਦੇ ਹੋ ਵੀ ਤੁਹਾਡੇ ਏਰੀਏ 'ਚ ਇਹਨਾਂ ਨੂੰ ਕੀ ਕਹਿੰਦੇ ਨੇ। ਬਾਕੀ ਕਣਕਾਂ ਤਾਂ ਪੂਰੀਆਂ ਆਈਆਂ ਪਈਆਂ ਸੀ, ਮੀਂਹ ਨੇ ਇੱਕ ਦੋ ਦਿਨ ਲੇਟ ਹੋਰ ਕਰਤਾ ਕੰਮ। ਖੈਰ, ਕਣਕਾਂ ਤਾਂ ਖੜ੍ਹੀਆਂ ਹੀ ਆ, ਬਸ ਹੁਣ ਆਏਂ ਆ ਵੀ ਕੰਮ ਦੋ ਤਿੰਨ ਦਿਨ ਲੇਟ ਹੋਊਗਾ, ਹੋਰ ਐਡਾ ਕੋਈ ਚੱਕਰ ਨਹੀਂ ਪਿਆ ਮੀਂਹ ਦਾ। ਵਧੀਆ ਕਣਕਾਂ ਪੱਕੀਆਂ ਖੜ੍ਹੀਆਂ। ਝਾੜ ਦਾ ਦੇਖੋ ਐਤਕੀਂ ਫਿਰ ਕੀ ਬਣਦਾ, ਜਿਹੜੇ ਹਿਸਾਬ ਨਾਲ ਠੰਡ ਪਈ ਆ, ਝਾੜ ਵਧੀਆ ਹੀ ਹੋਣਾ ਚਾਹੀਦਾ। ਬਾਕੀ ਉਹ ਮਾਲਕ ਨੂੰ ਪਤਾ ਹੈ।
ਚਲੋ ਜੀ, ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਕਿਸੇ ਹੋਰ ਟੌਪਿਕ ਤੇ। ਇੱਕ ਬੇਨਤੀ ਹੈ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਨੂੰ ਪਤਾ ਲੱਗ ਜੇ ਵੀ ਆਪਣਾ ਬਲੌਗ ਕਿਹੋ ਜਿਹਾ। ਜੋ ਵੀ ਹੈ, ਕੋਈ ਕਮੀ ਪੇਸ਼ੀ ਦੱਸ ਦਿਆ ਕਰੋ ਆਪਾਂ ਨੂੰ ਕਮੈਂਟਾਂ 'ਚ, ਉਹ ਆਪਾਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਧੰਨਵਾਦ।